ਪੰਜਾਬ ਦੀ ਗੰਦਗੀ ਸਾਫ਼ ਹੋ ਰਹੀ ਹੈ। ਤੁਸੀਂ ਰੋ ਰਹੇ ਹੋ ਕਿ ਲੋਕ ਧਰਮ ਬਦਲ ਰਹੇ ਨੇ, ਪਰ ਮੇਰਾ ਕਹਿਣਾ ਹੈ ਕਿ ਲੱਡੂ ਵੰਡੋ। ਜਿਹੜੇ ਅੱਜ ਚੰਦ ਛਿੱਲੜਾਂ ਖਾਤਰ, ਵੀਜ਼ਿਆਂ ਖਾਤਰ ਜਾਂ ਰਾਸ਼ਨ ਦੀ ਬੋਰੀ ਖਾਤਰ ਗੁਰੂ ਗੋਬਿੰਦ ਸਿੰਘ ਜੀ ਦਾ ਦਰ ਛੱਡ ਕੇ ਜਾ ਰਹੇ ਨੇ, ਉਹਨਾਂ ਦੇ ਜਾਣ ਦਾ ਅਫਸੋਸ ਕੈਸਾ? ਅਸਲ ਵਿੱਚ ਇਹ ਘਾਟਾ ਸਿੱਖਾਂ ਦਾ ਨਹੀਂ, ਇਹ ਘਾਟਾ ਤਾਂ ਈਸਾਈਆਂ ਦਾ ਹੈ। ਸੋਚ ਕੇ ਦੇਖੋ, ਜਿਹੜਾ ਇਨਸਾਨ ਸਰਬੰਸਦਾਨੀ ਪਿਤਾ ਦਾ ਸਕਾ ਨਹੀਂ ਹੋ ਸਕਿਆ, ਉਹ ਯੀਸ਼ੂ ਮਸੀਹ ਦਾ ਵਫਾਦਾਰ ਕਿਵੇਂ ਹੋ ਜਾਵੇਗਾ? ਇਹ ਤਾਂ ਉਹ ਡਿਫੈਕਟਿਵ ਮਾਲ ਹੈ ਜੋ ਬਾਜ਼ਾਰ ਵਿੱਚ ਵਿਕਣ ਲਈ ਤਿਆਰ ਖੜਾ ਸੀ। ਚੰਗਾ ਹੋਇਆ ਕੂੜਾ ਕਰਕਟ ਬਾਹਰ ਜਾ ਰਿਹਾ ਹੈ ਅਤੇ ਸਿਰਫ ਹੀਰੇ ਪੰਥ ਵਿੱਚ ਬਚ ਰਹੇ ਨੇ। ਪਰ ਅਸਲੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਸਲੀ ਸਵਾਲ ਤਾਂ ਹੁਣ ਸ਼ੁਰੂ ਹੁੰਦਾ ਹੈ ਕਿ ਵਾਕਈ ਗਰੀਬੀ ਬੰਦੇ ਦਾ ਧਰਮ ਬਦਲ ਦਿੰਦੀ ਹੈ, ਕਿ ਵਾਕਈ ਮਜਬੂਰੀ ਬੰਦੇ ਦੀ ਅਣਖ ਮਾਰ ਦਿੰਦੀ ਹੈ? ਜੇ ਤੁਹਾਨੂੰ ਲੱਗਦਾ ਹੈ ਹਾਂ, ਤਾਂ ਅਗਲੇ 5 ਮਿੰਟ ਤੁਹਾਡੀ ਸੋਚ ਦੀਆਂ ਜੜ੍ਹਾਂ ਹਿਲਾ ਦੇਣਗੇ, ਕਿਉਂਕਿ ਅੱਜ ਅਸੀਂ ਤੁਹਾਨੂੰ ਇਤਿਹਾਸ ਦੇ ਉਹਨਾਂ ਦੋ ਪੰਨਿਆਂ ਨਾਲ ਮਿਲਾਉਣ ਜਾ ਰਹੇ ਹਾਂ ਜੋ ਸਾਬਿਤ ਕਰਦੇ ਨੇ ਕਿ ਈਮਾਨ ਵੇਚਣ ਵਾਲੇ ਦੇ ਖੂਨ ਵਿੱਚ ਹੀ ਖੋਟ ਹੁੰਦੀ ਹੈ, ਮਜਬੂਰੀ ਤਾਂ ਬਸ ਇੱਕ ਬਹਾਨਾ ਹੈ। ਅੱਜ ਕੱਲ੍ਹ ਇੱਕ ਬਹੁਤ ਵੱਡਾ ਝੂਠ ਬੋਲਿਆ ਜਾ ਰਿਹਾ ਹੈ, ਜੀ ਅਸੀਂ ਤਾਂ ਪੈਦਾ ਹੀ ਸਿੱਖ ਘਰ ਵਿੱਚ ਹੋਏ ਸੀ, ਪਰ ਸਾਨੂੰ ਸਿੱਖਾਂ ਨੇ ਸੰਭਾਲਿਆ ਨਹੀਂ, ਇਸ ਲਈ ਅਸੀਂ ਪਾਸਟਰਾਂ ਕੋਲ ਚਲੇ ਗਏ। ਸ਼ਰਮ ਕਰੋ। ਸਿੱਖੀ ਕੋਈ ਜਾਇਦਾਦ ਨਹੀਂ ਜੋ ਵਿਰਾਸਤ ਵਿੱਚ ਮਿਲ ਜਾਵੇ, ਸਿੱਖੀ ਤਾਂ ਕਮਾਉਣੀ ਪੈਂਦੀ ਹੈ। ਜਿਨ੍ਹਾਂ ਦੀ ਰਗ-ਰਗ ਵਿੱਚ ਗੱਦਾਰੀ ਭਰੀ ਹੋਵੇ, ਉਹ ਦਸਤਾਰਾ ਸਜਾ ਕੇ ਵੀ ਸਿੱਖ ਨਹੀਂ ਹੁੰਦੇ। ਹੁਣ ਜ਼ਰਾ ਨਜ਼ਰ ਪਾਓ, 1960 ਵਿੱਚ ਜਨਮੇ ਤੇ ਦਸੰਬਰ 1987 ਵਿੱਚ ਸ਼ਹੀਦ ਹੋਏ ਇੱਕ ਐਸੇ ਸੂਰਮੇ ਤੇ ਜਿਸ ਨੇ ਤੁਹਾਡੇ ਮੂੰਹ ਤੇ ਕਰਾਰੀ ਚਪੇੜ ਮਾਰੀ ਹੈ। ਨਾਮ ਸੀ ਸ਼ਹੀਦ ਭਾਈ ਰੋਸ਼ਨ ਲਾਲ ਬੈਰਾਗੀ। ਭਾਈ ਰੋਸ਼ਨ ਲਾਲ ਦਾ ਜਨਮ ਕਿਸੇ ਸਿੱਖ ਪਰਿਵਾਰ ਵਿੱਚ ਨਹੀਂ ਸੀ। ਉਹ ਇੱਕ ਹਿੰਦੂ ਵੈਰਾਗੀ ਸਾਧ ਸਨ। ਨਾ ਸਿਰ ਤੇ ਕੇਸ ਸਨ, ਨਾ ਹੱਥ ਵਿੱਚ ਕੜਾ ਸੀ, ਪਰ ਸੀਨੇ ਵਿੱਚ ਅੱਗ ਸੀ ਜ਼ੁਲਮ ਦੇ ਖਿਲਾਫ ਲੜਨ ਦੀ। ਜਦੋਂ ਉਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਬਚਨ ਸੁਣੇ ਤਾਂ ਰੂਹ ਕੰਬ ਗਈ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੇਰਾ ਧਰਮ ਕੀ ਹੈ, ਉਹਨਾਂ ਨੇ ਦੇਖਿਆ ਕਿ ਸੱਚ ਕੀ ਹੈ। ਇੱਕ ਵੈਰਾਗੀ ਸਾਧ ਅੰਮ੍ਰਿਤ ਛਕ ਕੇ ਖਾੜਕੂ ਯੋਧਾ ਬਣ ਗਿਆ। ਸੋਚ ਕੇ ਦੇਖੋ, ਅੱਜ ਦੇ ਜੰਮੇ ਜਾਏ ਸਿੱਖ ਧਰਮ ਛੱਡ ਰਹੇ ਨੇ, ਪਰ ਭਾਈ ਰੋਸ਼ਨ ਲਾਲ ਨੇ ਦੂਜੇ ਧਰਮ ਵਿੱਚੋਂ ਆ ਕੇ ਸਿੱਖੀ ਦੇ ਰਾਹ ਤੇ ਸਿਰ ਭੇਟ ਕਰ ਦਿੱਤਾ। ਉਹਨਾਂ ਨੇ ਸਿਰਫ ਬਾਣਾ ਨਹੀਂ ਬਦਲਿਆ, ਉਹਨਾਂ ਨੇ ਆਪਣੀ ਤਕਦੀਰ ਬਦਲ ਲਈ। ਦਿੱਲੀ ਦੇ ਬੁੱਚੜਾਂ ਨੂੰ ਸੋਧਣ ਲਈ ਉਹਨਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾਤੀ। ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਅੰਨ੍ਹਾ ਤਸ਼ੱਦਦ ਢਾਇਆ। ਜੇ ਉਹ ਚਾਹੁੰਦੇ ਤਾਂ ਕਹਿ ਸਕਦੇ ਸਨ ਕਿ ਮੈਨੂੰ ਛੱਡ ਦਿਓ, ਮੈਂ ਤਾਂ ਪਹਿਲਾਂ ਸਾਧ ਸੀ, ਮੈਂ ਵਾਪਸ ਆਪਣੇ ਪੁਰਾਣੇ ਰਾਹ ਤੇ ਚਲਾ ਜਾਵਾਂਗਾ। ਪਰ ਨਹੀਂ, ਭਾਈ ਰੋਸ਼ਨ ਲਾਲ ਬੈਰਾਗੀ ਜਾਣਦੇ ਸਨ ਕਿ ਗੁਰੂ ਦੇ ਲੜ ਲੱਗਣ ਦਾ ਮਤਲਬ ਕੀ ਹੁੰਦਾ ਹੈ। ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ, ਪਰ ਪਿੱਠ ਨਹੀਂ ਦਿਖਾਈ। ਤੇ ਤੁਸੀਂ ਕਹਿੰਦੇ ਹੋ ਸਾਨੂੰ ਸਤਿਕਾਰ ਨਹੀਂ ਮਿਲਿਆ। ਜਿਸ ਇਨਸਾਨ ਦਾ ਖੂਨ ਵੀ ਸਿੱਖਾਂ ਦਾ ਨਹੀਂ ਸੀ, ਉਹ ਗੁਰੂ ਲਈ ਟੁਕੜੇ-ਟੁਕੜੇ ਹੋ ਗਿਆ। ਤੇ ਜਿਨ੍ਹਾਂ ਦੀ ਨਾੜਾਂ ਵਿੱਚ ਪੁਰਖਿਆਂ ਦਾ ਖੂਨ ਹੋਣਾ ਚਾਹੀਦਾ ਸੀ, ਉਹ ਅੱਜ ਹੱਲੇਲੂਇਆ ਹੱਲੇਲੂਇਆ ਕਰਦੇ ਫਿਰਦੇ ਨੇ। ਇਹ ਧਰਮ ਦੀ ਬਦਲੀ ਨਹੀਂ, ਇਹ ਤੁਹਾਡੀ ਗੈਰਤ ਦੀ ਮੌਤ ਹੈ। ਯਾਦ ਰੱਖਿਓ, ਸਿੱਖੀ ਉਹਨੂੰ ਮਿਲਦੀ ਹੈ ਜਿਸ ਦੇ ਭਾਗਾਂ ਵਿੱਚ ਕੁਰਬਾਨੀ ਲਿਖੀ ਹੋਵੇ। ਵਿਕਾਊ ਬੰਦਿਆਂ ਨੂੰ ਸਿੱਖੀ ਵੈਸੇ ਵੀ ਹਜ਼ਮ ਨਹੀਂ ਹੁੰਦੀ।
ਹੁਣ ਆਉਂਦੇ ਹਾਂ ਦੂਜੇ ਬਹਾਨੇ ਤੇ, ਗਰੀਬੀ। ਇਹ ਸ਼ਬਦ ਸੁਣ ਕੇ ਬਹੁਤ ਹਮਦਰਦੀ ਜਾਗਦੀ ਹੈ, ਹਨਾ? ਜੀ ਸਾਡੇ ਕੋਲ ਇਲਾਜ ਲਈ ਪੈਸੇ ਨਹੀਂ ਸਨ, ਪਾਦਰੀ ਨੇ ਫੀਸ ਭਰਤੀ, ਅਸੀਂ ਈਸਾਈ ਬਣ ਗਏ। ਮੰਨਦੇ ਹਾਂ ਕਿ ਗਰੀਬੀ ਬੁਰੀ ਚੀਜ਼ ਹੈ, ਪਰ ਗਰੀਬੀ ਦਾ ਹੱਲ ਜ਼ਮੀਰ ਵੇਚਣਾ ਹੈ? ਜੇ ਤੁਹਾਨੂੰ ਲੱਗਦਾ ਹੈ ਕਿ ਗਰੀਬੀ ਬੰਦੇ ਨੂੰ ਕਮਜ਼ੋਰ ਬਣਾਉਂਦੀ ਹੈ, ਤਾਂ 1955 ਨੂੰ ਜਨਮੇ ਤੇ 10 ਦਸੰਬਰ 1992 ਨੂੰ ਸ਼ਹੀਦ ਹੋਏ ਦੂਜੇ ਹੀਰੇ ਸ਼ਹੀਦ ਭਾਈ ਬਲਵਿੰਦਰ ਸਿੰਘ ਗੱਗੋ ਬੁਆ ਤੇ। ਭਾਈ ਬਲਵਿੰਦਰ ਸਿੰਘ ਕੋਈ ਅਮੀਰ ਜ਼ਮੀਂਦਾਰ ਨਹੀਂ ਸਨ। ਘਰ ਵਿੱਚ ਬੇਅੰਤ ਗਰੀਬੀ ਸੀ। ਹਾਲਾਤ ਇਹ ਸਨ ਕਿ ਕਈ ਵਾਰ ਦੋ ਵਕਤ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ। ਜਦੋਂ ਉਹ ਕੌਮ ਦੇ ਸੰਘਰਸ਼ ਵਿੱਚ ਕੁੱਦੇ ਤਾਂ ਸਰਕਾਰ ਨੇ ਕਹਿਰ ਢਾਹ ਦਿੱਤਾ। ਪੁਲਿਸ ਨੇ ਉਹਨਾਂ ਦਾ ਘਰ ਢਾਹ ਦਿੱਤਾ, ਪਰਿਵਾਰ ਸੜਕਾਂ ਤੇ ਆ ਗਿਆ, ਕਮਾਈ ਦਾ ਕੋਈ ਸਾਧਨ ਨਹੀਂ ਬਚਿਆ। ਪਰ ਕੀ ਭਾਈ ਬਲਵਿੰਦਰ ਸਿੰਘ ਨੇ ਕਿਹਾ ਕਿ ਹੁਣ ਮੈਂ ਸਿਧਾਂਤ ਛੱਡ ਦਿੰਦਾ ਹਾਂ ਕਿਉਂਕਿ ਮੇਰੇ ਕੋਲ ਪੈਸੇ ਨਹੀਂ? ਕੀ ਉਹਨਾਂ ਨੇ ਸਰਕਾਰ ਅੱਗੇ ਹੱਥ ਅੱਡੇ? ਕੀ ਉਹ ਕਿਸੇ ਏਜੰਸੀ ਕੋਲ ਵਿਕੇ? ਬਿਲਕੁਲ ਨਹੀਂ। ਉਹ ਭੁੱਖੇ ਰਹੇ, ਜੰਗਲਾਂ ਵਿੱਚ ਸੌਂਦੇ ਰਹੇ, ਪਰ ਆਪਣੀ ਸੋਚ ਤੇ ਪਹਿਰਾ ਦਿੱਤਾ। ਭਾਰਤੀ ਫੌਜ ਨੂੰ ਇੰਨਾ ਖੌਫ ਸੀ ਕਿ ਉਹਨਾਂ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੀ ਮਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਜੇ ਸੰਗਤ ਦਾ ਹੁਕਮ ਹੋਵੇ ਤਾਂ ਐਡੇ ਵੱਡੇ ਯੋਧੇ ਤੇ ਇੱਕ ਪੂਰੀ ਵੀਡੀਓ ਬਣਾ ਕੇ ਪਾਵਾਂਗੇ। ਖੈਰ, ਇੱਕ ਪਾਸੇ ਅੱਜ ਦੇ ਲੋਕ ਨੇ ਜੋ ਮੁਫਤ ਦੇ ਰਾਸ਼ਨ ਲਈ ਧਰਮ ਬਦਲ ਲੈਂਦੇ ਨੇ ਤੇ ਦੂਜੇ ਪਾਸੇ ਭਾਈ ਗੱਗੋ ਬੁਆ ਸਨ ਜਿਨ੍ਹਾਂ ਦਾ ਘਰ-ਬਾਰ ਉੱਜੜ ਗਿਆ, ਪਰ ਉਹਨਾਂ ਦਾ ਸਿਦਕ ਨਹੀਂ ਡੋਲਿਆ। ਉਹਨਾਂ ਨੇ ਸਾਬਿਤ ਕੀਤਾ ਕਿ ਗੁਰੂ ਦਾ ਸਿੱਖ ਅਮੀਰੀ ਵਿੱਚ ਵਿਗੜਦਾ ਨਹੀਂ ਤੇ ਗਰੀਬੀ ਵਿੱਚ ਵਿਕਦਾ ਨਹੀਂ। 10 ਦਸੰਬਰ 1992 ਨੂੰ ਉਹਨਾਂ ਨੇ ਜਾਮੇ ਸ਼ਹਾਦਤ ਪੀਤਾ, ਪਰ ਆਉਣ ਵਾਲੀਆਂ ਨਸਲਾਂ ਨੂੰ ਦੱਸ ਗਏ ਕਿ ਭੁੱਖੇ ਮਰ ਜਾਇਓ, ਪਰ ਗੁਰੂ ਦੀ ਬਖਸ਼ੀ ਦਸਤਾਰ ਨੂੰ ਦਾਗ ਨਾ ਲੱਗਣ ਦੇਣਾ। ਸੋ ਜੇ ਅੱਜ ਕੋਈ ਤੁਹਾਨੂੰ ਕਵੇ ਕਿ ਮਜਬੂਰੀ ਸੀ, ਤਾਂ ਉਸ ਦੇ ਮੂੰਹ ਤੇ ਭਾਈ ਬਲਵਿੰਦਰ ਸਿੰਘ ਦੀ ਫੋਟੋ ਦਿਖਾਇਓ। ਪੁੱਛਿਓ ਉਸ ਨੂੰ ਕਿ ਤੇਰੀ ਮਜਬੂਰੀ ਇਸ ਸ਼ੇਰ ਨਾਲੋਂ ਵੱਡੀ ਸੀ? ਅਸਲ ਵਿੱਚ ਗੱਲ ਪੈਸੇ ਦੀ ਨਹੀਂ, ਗੱਲ ਭੁੱਖ ਦੀ ਹੈ। ਜਿਸ ਦੀ ਭੁੱਖ ਰੋਟੀ ਦੀ ਹੈ, ਉਹ ਕਿਤੇ ਵੀ ਵਿਕ ਜਾਵੇਗਾ, ਪਰ ਜਿਸ ਦੀ ਭੁੱਖ ਅਣਖ ਦੀ ਹੈ, ਉਹ ਸਿਰ ਕਟਾ ਲਵੇਗਾ ਪਰ ਝੁਕੇਗਾ ਨਹੀਂ। ਸਾਡੀ ਲੜਾਈ ਈਸਾਈਆਂ ਨਾਲ ਨਹੀਂ, ਸਾਡੀ ਲੜਾਈ ਆਪਣੇ ਫਰਜ਼ੀ ਤੇ ਨਕਲੀ ਧਰਮ ਦੇ ਠੇਕੇਦਾਰਾਂ ਨਾਲ ਹੈ। ਸਾਡੇ ਨਾਲ ਤਾਂ ਇਹ ਠੇਕੇਦਾਰ ਨੇ ਤੇ ਨਾ ਸਰਕਾਰਾਂ। ਇਸ ਕਰਕੇ ਜਜ਼ਬਾਤੀ ਹੋ ਕੇ 1978 ਵਾਲੀ ਗਲਤੀ ਨਾ ਕਰਨਾ। ਸਿਆਣੇ ਬਣੋ ਤੇ ਹੋਈਆਂ ਗਲਤੀਆਂ ਤੋਂ ਸਿੱਖੋ। ਸਿਰਫ ਤਮਾਸ਼ਾ ਦੇਖੋ ਕਿ ਸਾਡਾ ਪੰਥ ਕਿਵੇਂ ਸਾਫ਼ ਹੋ ਰਿਹਾ ਹੈ। ਆਪੇ ਗੁਰੂ ਦੀ ਕਿਰਪਾ ਹੋ ਰਹੀ ਹੈ ਕਿ ਨਕਲੀ ਲੋਕ ਨਿਕਲ ਰਹੇ ਨੇ। ਮੇਰੇ ਵੀਰੋ ਤੇ ਭੈਣੋ, ਇਹ ਵੀਡੀਓ ਕਿਸੇ ਦੀ ਨਿੰਦਾ ਕਰਨ ਲਈ ਨਹੀਂ ਬਣਾਈ ਗਈ, ਇਹ ਤੁਹਾਨੂੰ ਜਗਾਉਣ ਲਈ ਹੈ। ਅਸੀਂ ਰੋਜ਼ ਸੋਸ਼ਲ ਮੀਡੀਆ ਤੇ ਰੋਣਾ ਰੋ ਰਹੇ ਹਾਂ ਕਿ ਸਿੱਖ ਘਟ ਰਹੇ ਨੇ। ਫਿਕਰ ਨਾ ਕਰੋ, ਦੁਨੀਆ ਦੇ ਹਰ ਦੇਸ਼ ਵਿੱਚ ਸਾਡਾ ਝੰਡਾ ਝੂਲ ਰਿਹਾ ਹੈ। ਸਭ ਤੋਂ ਜ਼ਰੂਰੀ ਕੰਮ ਜੋ ਸਾਨੂੰ ਅੱਜ ਤੋਂ ਹੀ ਕਰਨਾ ਹੈ ਕਿ ਅਸੀਂ ਅਸਲੀ ਸਿੱਖਾਂ ਦੀ ਕਦਰ ਤੇ ਪਛਾਣ ਕਰਨੀ ਹੈ। ਜਿਹੜੇ ਕੱਚੇ ਪਿੱਲੇ ਲੋਕ ਜਾ ਰਹੇ ਨੇ, ਉਹਨਾਂ ਨੂੰ ਜਾਣ ਦਿਓ, ਉਹ ਕਦੇ ਸਾਡੇ ਸੀ ਹੀ ਨਹੀਂ। ਪਰ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਸ਼ਹੀਦ ਭਾਈ ਰੋਸ਼ਨ ਲਾਲ ਬੈਰਾਗੀ ਤੇ ਸ਼ਹੀਦ ਭਾਈ ਬਲਵਿੰਦਰ ਸਿੰਘ ਵਰਗੇ ਸੈਂਕੜੇ ਬੇਗਿਣਤ ਸੂਰਮਿਆਂ ਦੇ ਪਰਿਵਾਰਾਂ ਨੂੰ ਵਿਸਾਰ ਦਿੱਤਾ ਹੈ। ਅੱਜ ਉਹਨਾਂ ਦੇ ਪਰਿਵਾਰ ਕਿਹੋ ਜਿਹੇ ਹਾਲਾਤਾਂ 'ਚ ਨੇ? ਕੀ ਕਦੇ ਅਸੀਂ ਪਿੰਡ ਜਾ ਕੇ ਪੁੱਛਿਆ? ਅਸੀਂ ਪਖੰਡੀਆਂ ਨੂੰ ਰੋਕਣ ਲਈ ਜ਼ੋਰ ਲਾ ਰਹੇ ਹਾਂ, ਡੇਰਿਆਂ ਵਿੱਚ ਜਾ ਕੇ ਉਹਨਾਂ ਦੀਆਂ ਜੇਬਾਂ ਭਰ ਰਹੇ ਹਾਂ, ਜਿਨ੍ਹਾਂ ਦਾ ਪੰਥ ਨੂੰ ਕਦੇ ਕੋਈ ਦੇਣ ਨਹੀਂ ਰਿਹਾ, ਪਰ ਜਿਨ੍ਹਾਂ ਨੇ ਸਭ ਕੁਝ ਵਾਰ ਦਿੱਤਾ, ਉਹਨਾਂ ਨੂੰ ਅਸੀਂ ਭੁੱਲ ਗਏ ਹਾਂ।
ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਬਚਿਆ ਰਹੇ, ਤਾਂ ਭੱਜਣ ਵਾਲਿਆਂ ਦੀ ਚਿੰਤਾ ਛੱਡੋ ਤੇ ਟਿਕੇ ਰਹਿਣ ਵਾਲਿਆਂ ਦੀ ਬਾਂਹ ਫੜੋ। ਉਹਨਾਂ ਹੀਰਿਆਂ ਨੂੰ ਸਾਂਭੋ ਜੋ ਅੱਜ ਵੀ ਗੁਰੂ ਦੇ ਲੜ ਲੱਗੇ ਹੋਏ ਨੇ। ਅਸੀਂ ਇਹਨਾਂ ਪਾਦਰੀਆਂ ਵਾਂਗੂ ਵਿਦੇਸ਼ਾਂ ਵਿੱਚ ਕਿਤਾਬਾਂ ਨਹੀਂ ਵੰਡਦੇ, ਫੇਰ ਵੀ ਪੜ੍ਹੇ ਲਿਖੇ ਗੋਰੇ ਆਪਣੇ ਆਪ ਸਿੱਖੀ ਧਰਮ ਵਿੱਚ ਆ ਰਹੇ ਨੇ। ਆਪਣੀ ਜ਼ਿੰਮੇਵਾਰੀ ਸਮਝੋ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਾਂਭੋ, ਉਹਨਾਂ ਦੇ ਬੱਚਿਆਂ ਦੇ ਸਿਰ ਤੇ ਹੱਥ ਰੱਖੋ, ਉਹਨਾਂ ਨੂੰ ਬਣਦੀ ਇੱਜ਼ਤ ਦਿਓ। ਜੇ ਅਸੀਂ ਉਹਨਾਂ ਦੇ ਵਾਰਸਾਂ ਨੂੰ ਨਹੀਂ ਸਾਂਭ ਸਕਦੇ, ਤਾਂ ਫਿਰ ਸਾਨੂੰ ਉਹਨਾਂ ਦੀਆਂ ਸ਼ਹੀਦੀਆਂ ਦਾ ਨਾਂ ਲੈਣ ਦਾ ਵੀ ਕੋਈ ਹੱਕ ਨਹੀਂ। ਅੱਜ ਤੋਂ ਹੀ ਜ਼ਿੰਮੇਵਾਰੀ ਸਮਝੀਏ, ਕਿਉਂਕਿ ਸ਼ਹੀਦਾਂ ਦਾ ਪਰਿਵਾਰ ਪੰਜਾਬ ਦੇ ਹਰ ਪਿੰਡ-ਪਿੰਡ ਵਿੱਚ ਹੈ। ਯਾਦ ਰੱਖਿਓ, ਕੌਮਾਂ ਪੈਸੇ ਨਾਲ ਨਹੀਂ, ਕੁਰਬਾਨੀਆਂ ਦੀ ਕਦਰ ਕਰਨ ਨਾਲ ਜਿਉਂਦੀਆਂ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।